ਜ਼ਿਲ੍ਹਾ ਨਵਾਂਸ਼ਹਿਰ ਤੋਂ ਫਗਵਾੜਾ ਨੈਸ਼ਨਲ ਹਾਈਵੇ ਉੱਤੇ ਥਾਣਾ ਬਹਿਰਾਮ ਅਧੀਨ ਆਉਂਦੇ ਪਿੰਡ ਬਹੁਆ ਸਾਹਮਣੇ ਇੱਕ ਕਾਰ ਬੇਕਾਬੂ ਹੋ ਕੇ ਇੱਕ ਗਹਿਰੇ ਛੱਪੜ ਵਿੱਚ ਜਾ ਡਿੱਗੀ, ਜਿਸ ਵਿੱਚ ਸਵਾਰ ਦੋ ਮਹਿਲਾਵਾਂ,ਇੱਕ ਪੰਜ ਸਾਲ ਦਾ ਬੱਚਾ ਅਤੇ ਕਾਰ ਚਾਲਕ ਉਸ ਛੱਪੜ ਵਿੱਚ ਜਾ ਫਸੇ, ਜਿਨ੍ਹਾਂ ਵਿੱਚੋਂ ਇੱਕ ਮਹਿਲਾ ਪੈਂਤੀ ਸਾਲ ਅਤੇ ਬੱਚੇ ਪੰਜ ਸਾਲ ਨੂੰ ਲੋਕਾਂ ਨੇ ਮੁਸਤੈਦੀ ਨਾਲ ਛੱਪੜ ਵਿੱਚੋਂ ਬਾਹਰ ਕੱਢ ਲਿਆ, ਜਦਕਿ ਕਾਰ ਚਾਲਕ ਬਤਾਲੀ ਸਾਲਾਂ ਅਤੇ ਉਸਦੀ ਮਾਸੀ ਪੈਂਹਠ ਸਾਲਾਂ ਨੂੰ ਜਦੋਂ ਛੱਪੜ ਵਿੱਚੋਂ ਬਾਹਰ ਕੱਢ ਕੇ ਫਗਵਾੜਾ ਦੇ ਸਿਵਲ ਹਸਪਤਾਲ ਭੇਜ ਦਿੱਤਾ ਤਾਂ ਮਿਲੀ ਜਾਣਕਾਰੀ ਮੁਤਾਬਕ ਉਹਨਾਂ ਦੋਨਾਂ ਦੀ ਮੌਤ ਹੋ ਗਈ ਸੀ। ਮ੍ਰਿਤਕ ਚਾਲਕ ਦੀ ਪਤਨੀ ਨੇ media ਨੂੰ ਦੱਸਿਆ ਕਿ ਜਦੋਂ ਉਹ ਇਸ ਪਿੰਡ ਕੋਲ ਪਹੁੰਚੇ ਤਾਂ ਉਸਦੇ ਪਤੀ ਨੂੰ ਹਾਰਟ ਅਟੈਕ ਆ ਗਿਆ, ਜਿਸ ਕਰਕੇ ਕਾਰ ਛੱਪੜ ਵਿੱਚ ਜਾ ਡਿੱਗੀ।
ਜਾਣਾ ਤੇ ਜਲੰਧਰ ਸੀਗਾ।
ਜਲੰਧਰ ਜਾਣਾ ਸੀਗਾ, ਠੀਕ ਹੈ। ਤੁਹਾਡਾ ਨਾਂ ਕੀ ਆ?
ਹਰਪ੍ਰੀਤ ਕੌਰ।
ਹਰਪ੍ਰੀਤ ਕੌਰ। ਇਹ ਬੇਟੇ ਦਾ ਨਾਂ?
ਗੁਰਬਾਜ ਸਿੰਘ।
ਗੁਰਬਾਜ ਸਿੰਘ।
ਗੁਰਬਾਜ ਸਿੰਘ।
ਠੀਕ ਹੈ ਜੀ। ਤੇ ਮਾਸੀ ਤੁਹਾਡੀ ਮੇਰਾ ਉਹ ਕੀ ਨਾਮ ਉਹਨਾਂ ਦਾ?
ਉਹ ਤਾਂ ਸੋਨੇ ਤੋਂ ਆਏ ਸੀਗੇ ਸਾਡੇ ਨਾਲ, ਸੋਨਾ ਪਿੰਡ ਹੈ ਉਹਨਾਂ ਦਾ।
ਅੱਛਾ, ਸੋਨਾ, ਸੋਨਾ ਬਰਨਾਲਾ।
ਹਾਂਜੀ, ਬਰਨਾਲੇ ਦੇ
ਹਾਂ
ਉਹਨਾਂ ਉਹਨਾਂ
ਕੋਲ।
ਹਾਂ, ਉਹਨਾਂ ਦਾ ਨਾਂ ਕੀ ਆ?
ਦਾ ਨਾਮ ਕੀ?
ਉਹਦਾ ਨਾਮ ਪਰਸ਼ੋਤਮ ਕੌਰ।
ਪਰਸ਼ੋਤਮ ਕੌਰ।
ਪਰਸ਼ੋਤਮ ਕੌਰ।
ਅੱਛਾ ਜੀ। ਤੇ ਤੁਹਾਡੇ ਹਸਬੈਂਡ ਦਾ ਨਾਮ ਪੂਰਾ ਕੀ?
ਇੰਦਰਜੀਤ ਸਿੰਘ।
ਇੰਦਰਜੀਤ ਸਿੰਘ, ਠੀਕ ਆ। ਉਹ ਡਰਾਈਵ ਕਰ ਰਹੇ ਸੀਗੇ ਹੈਂ? ਇਹ ਹੋਈ ਕਿੱਦਾਂ ਮਤਲਬ ਗੱਡੀ ਇਹ?
ਹਾਂਜੀ। ਇਹ ਮੇਰੇ ਹਸਬੈਂਡ ਨੇ ਦਿਲ 'ਚ ਕੁਛ ਹੋਣ ਲੱਗ ਪਿਆ ਸੀਗਾ, ਦਰਦ ਜਿਹਾ ਹੋਣ ਲੱਗ ਪਿਆ ਸੀਗਾ, ਉਹਨਾਂ ਕੋਲ ਗੱਡੀ ਕੰਟਰੋਲ ਨਹੀਂ ਹੋਈ।
ਅੱਛਾ। ਅੱਛਾ।
ਪਤਾ ਨਹੀਂ ਕਿਸੇ 'ਚ ਵੱਜ ਗਈ ਗੱਡੀ, ਫਿਰ ਸਿੱਧੀ ਵਿੱਚ ਗਿਰ ਗਈ ਫਿਰ।
ਵੱਜੀ ਹੋਈ ਗੱਡੀ ਕਿਸੇ ਦੇ?
ਕਿਸੇ 'ਚ ਵੱਜੀ ਆ, ਪਰ ਇਹ ਨਹੀਂ ਧਿਆਨ ਗਿਆ ਵੀ ਕਿਹ 'ਚ ਵੱਜੀ ਆ।
ਅੱਛਾ।